ਆਹ ਪਾਈਪਾਂ ਦੇਖੋ ਮਿੱਤਰੋ, ਜਿਹੜਾ ਆਹ ਪਾਈਪਾਂ ਮਿਸਤਰੀ ਪਾਈਆਂ ਨਾ, ਆਹ ਤਾਂ ਯਾਰ ਬਾਈ ਇਨਾਮ ਦਾ ਹੱਕਦਾਰ ਆ ਬਾਈ, ਹਨਾ। ਤੇ ਬਾਈ ਨਾਲ ਕਰਦੇ ਆ ਗੱਲਬਾਤ, ਮੈਨੂੰ ਨਹੀਂ ਸਮਝ ਆ ਰਹੀ ਮਤਲਬ ਕਾਹਦੇ ਦੀਆਂ ਪਾਈਪਾਂ ਹੋ ਗਈਆਂ। ਬਾਈ ਅਮਰੀਕ, ਕਾਹਦੇ ਕਾਹਦੇ ਦੀਆਂ ਪਾਈਪਾਂ ਹੋ ਗਈਆਂ ਬਾਈ ਯਾਰ ਆਹ?
ਇਹ ਵੀਰੇ ਇੱਕ ਤਾਂ ਜਿਹੜਾ ਹਾਫ ਲੈਗ ਵਾਸ਼ ਬੇਸਿਨ ਹੈ, ਇਹਦਾ ਵੇਸਟ ਪਾਣੀ।
ਅੱਛਾ, ਇੱਕ ਤਾਂ ਇਹਦਾ ਹੋ ਗਿਆ ਮੰਨ ਲਾ।
ਹਾਂ, ਇੱਕ ਇਹਦਾ ਵੇਸਟ ਪਾਣੀ ਹੈ।
ਠੀਕ ਆ। ਤੇ ਹਾਂ,
ਇੱਕ ਜਿਹੜੀ ਨਾਲ ਪਾਈਪ ਆਉਂਦੀ ਹੈ, ਇਹ ਇਹ ਟੈਂਕੀ ਦਾ ਓਵਰਫਲੋ ਹੈ। ਜੋ ਟੈਂਕੀ ਭਰ ਜਾ ਕਰੂ ਨਾ, ਵੀ ਇਹਦੇ ਵਿੱਚ ਪਾਣੀ ਪੈ ਕੇ ਸਾਰੀ ਪਾਈਪ ਨੂੰ ਸਾਫ਼ ਕਰਕੇ ਲੈ ਜਾ ਕਰੂ।
ਅੱਛਾ, ਹਾਂ, ਠੀਕ ਆ।
ਠੀਕ ਹੈ, ਇੱਕ ਤਾਂ ਇਹ ਸਾਫ਼ ਕਰਕੇ ਲੈ ਜਾਊ, ਇੱਕ ਬੈਨੀਫਿਟ ਹੋ ਗਿਆ ਇਹਦਾ।
ਹੂੰ ਹੂੰ
ਤੇ ਦੂਜਾ ਤੇ ਉੱਪਰ ਛੱਤ ਦੇ ਉੱਪਰ ਛੱਤ ਦੇ ਉੱਪਰ ਪਾਣੀ ਆਏ ਤਾਂ ਉਹ ਡੁੱਲੂਗਾ, ਉਹਦੇ ਨਾਲ ਆਪਣੀ ਛੱਤ ਨਹੀਂ ਖਰਾਬ ਹੁੰਦੀ।
ਡੱਗ ਨੂੰ, ਹਾਂ, ਅੱਛਾ, ਹੂੰ,
ਤੇ ਕਹੀਂ ਵੀ ਬਾਹਰ ਨਾ ਜੋ ਲੰਘਦਾ ਟੱਪਦਾ ਅਗਲੇ ਦੇ ਉੱਪਰ ਸਿੱਟੇ ਨਹੀਂ ਪੈਂਦੇ, ਚੱਕਰ ਨਹੀਂ ਹੁੰਦਾ।
ਛਿੱਟੇ ਨਹੀਂ ਪੈਂਦੀ, ਬਿਲਕੁਲ ਬਿਲਕੁਲ।
ਠੀਕ ਹੈ, ਤੇ ਆਪਣਾ ਪਾਣੀ ਸਿੱਧਾ ਨਾਲੀ 'ਚ ਜਾਇਆ ਕਰੂਗਾ।
ਹਾਂ, ਤੇ ਬਾਈ ਅਮਰੀਕ ਦੇ ਯਾਰ ਬਾਈ ਆਹ ਕੰਮ ਤਾਂ ਜਮਾ ਮੰਨ ਲਾ ਵੀ ਪੂਰੇ ਘੈਂਟ ਕੰਮ ਕੀਤੇ ਹੋਇਆ ਬਾਈ ਨੇ, ਹਨਾ। ਤੇ ਮੈਂ ਕਹਿਣਾ ਯਾਰ ਬਸ ਵੀ ਕਹਿਣ ਦੀ ਲੋੜ ਨਹੀਂ। ਤੇ ਜਿਹੜੀ ਆਹ ਪਾਈਪ ਆ ਨਾ, ਬਹੁਤ ਵਧੀਆ, ਮਤਲਬ ਘੈਂਟ ਗੱਲਬਾਤ ਆ। ਦੇਖੋ ਪਾਈਪ ਵੀ ਕੱਟ ਮਾਰ ਕੇ ਲਾਈ ਆ, ਦੇਖੋ ਬਾਈ ਨੇ,
ਆ ਟੋਟਾ ਆਪਾਂ ਉੱਤੇ ਲਾਵਾਂਗੇ ਵੀ ਇਹਦੇ ਨਾਲ ਓਵਰਫਲੋ ਨਾ ਹੋਵੇ ਉੱਪਰ ਦੀ ਟੈਂਕੀ।
ਓਵਰਫਲੋ ਨਾ ਹੋਵੇ ਮੰਨ ਲਾ, ਹਨਾ। ਕਿਆ ਬਾਤ ਹੈ ਯਾਰ ਬਾਈ। ਆਹ ਦੇਖੋ ਜਿਵੇਂ ਸਿਆਲ ਚ ਜਵਾਕ ਦੇ ਟੋਪੀ ਦਿੱਤੀ ਹੁੰਦੀ ਨਾ ਸਿਰ ਤੇ, ਐ ਲੋੜ ਤੇ ਪਾਇਪ ਬਾਈ ਨੇ ਫਿੱਟ ਕਰਤੀ, ਹਨਾ। ਤੇ ਪੂਰਾ ਘੈਂਟ ਕੰਮ ਆ। ਅਮਰੀਕ ਇੱਕ ਤਾਂ ਹੱਸਦਾ ਵਾਲਾ ਮੇਰੀ ਗੱਲ ਸੁਣ ਕੇ, ਹਨਾ, ਖੁਸ਼ ਹੋ ਜਾਂਦਾ ਪੂਰਾ। ਤੇ ਆਪਾਂ ਗੱਲ ਹੀ ਇਹੋ ਜਿਹੀ ਕਰਦੇ ਆ ਚੌੜ ਮਸਤੀ ਵਾਲੀ, ਹਨਾ। ਤੇ ਆਹ ਦੇਖੋ ਆਹ ਪਾਈਪਾਂ ਬਾਈ ਨੇ ਸਾਰੀਆਂ ਫਿੱਟ ਕਰਤੀਆਂ। ਜਿਹੜਾ ਟੈਂਕੀ ਵਾਲਾ ਹੁਣ ਮੈਂ ਤੁਹਾਨੂੰ ਦੱਸ ਰਿਹਾ, ਜਦੋਂ ਟੈਂਕੀ ਭਰ ਗਈ, ਨਹੀਂ ਹੁਣ ਅੱਧੇ ਆਪਣੇ ਹਨਾ ਜਦੋਂ ਬੋਲ ਮਾਰਿਆ ਪਾਪਾ ਉਹ ਟੈਂਕੀ ਭਰ ਗਈ ਵਿੱਚ ਐ ਕਹਿ ਜਾਂਦੇ ਆ, ਅੱਧਾ ਪਿੰਡ ਇਕੱਠਾ ਹੋ ਜਾਂਦਾ।
ਹਾਂ, ਬਾਹਰ ਹਾਂ ਨਾਲੀ ਪਾਣੀ ਡੁੱਲੀ ਜਾਂਦਾ ਹੈ।
ਹਾਂ, ਬਾਹਰ ਡੁੱਲਦਾ, ਗਲੀ 'ਚ ਡੁੱਲੂ ਪਾਣੀ, ਹਨਾ, ਕੰਧਾਂ 'ਚ ਪੈਂਦਾ ਪਾਣੀ। ਆਹ ਦੇਖੋ ਨਾ ਛੱਤ ਤੇ ਡਿੱਗਦਾ, ਸਿੱਧਾ ਬਾਈ ਨੇ ਇਹਦੇ ਵਿੱਚ ਹੀ ਡਿੱਗਦਾ ਕਰਤਾ ਪਾਣੀ, ਹਨਾ।
ਹਾਂ, ਨਾ ਛੱਤ ਖਰਾਬ ਹੋਵੇ।
ਤੇ ਨਹੀਂ ਬਾਈ ਆਹ ਤਾਂ ਤੇਰੀ ਕਲਾਕਾਰੀ ਜਿਹੜੀ ਜਮਾ ਸਲੂਟ ਬਣਦਾ, ਠੀਕ ਆ। ਤੇ ਮੰਨਣ ਜੋਗਾ ਸਾਰੇ ਮੀ- ਆਪਣੇ ਜਿੰਨੇ ਵੀ ਦੋਸਤ ਮਿੱਤਰ ਆ, ਤੇ ਬਾਈ ਨੂੰ ਕੰਮ ਦਿਆ ਕਰੋ ਵੱਧ ਤੋਂ ਵੱਧ।
ਠੀਕ ਹੈ ਬਾਈ।
ਤੇ ਵੈਸੇ ਬਾਈ ਕੋਲੇ ਮੰਨ ਲਾ ਤਿੰਨ ਤਿੰਨ ਮੁੰਡੇ ਰੱਖੇ ਹੋਏ ਤੁਸੀਂ ਨਾ ਕੰਮ ਵਾਲੇ?
ਕੰਮ ਦਾ ਹਾਂ ਹਾਂ, ਤਨੇ
ਹਾਂ, ਤਿੰਨ ਜਾਣੇ ਆ ਬਾਈ ਵਰਗੇ। ਤੇ ਜਿੱਡਾ ਮਰਜ਼ੀ ਕੰਮ ਹੋਵੇ, ਅੜੇ ਕੰਮ ਬਾਈ ਕੱਢਦਾ ਯਾਰ, ਹਨਾ,
ਫੈਂਸੀ ਫੈਂਸੀ ਕਿਹੋ ਜਿਹਾ ਮਰਜ਼ੀ ਕੰਮ ਕਰਾਉਣਾ ਹੋਵੇ, ਮੰਨ ਲਓ ਕਿਹੋ ਜਿਹਾ ਫੈਂਸੀ।
ਜਿਹੋ ਜਿਹਾ ਮਰਜ਼ੀ, ਠੀਕ ਆ।
ਹਾਂ
ਤੇ ਆਹ ਬਾਈ ਰਾਇ ਤੂੰ ਜ਼ਰੂਰ ਦੇ ਹਨਾ ਵੀ ਆਹ ਕੰਮ ਮੰਨ ਲਾ ਮੈਨੂੰ ਬਹੁਤ ਵਧੀਆ ਲੱਗਿਆ, ਠੀਕ ਆ। ਨਾਲ ਤਾਂ ਡੱਗ ਸਾਫ਼ ਰਹਿੰਦਾ, ਠੀਕ ਆ, ਸਿੱਧਾ ਤੁਹਾਨੂੰ ਸਪਸ਼ਟ ਦੱਸਦੇ ਆ। ਤੇ ਨਾਲੇ ਬਾਈ ਛੱਤਾਂ ਨਹੀਂ ਖਰਾਬ ਹੁੰਦੀਆਂ ਨਾ।
ਹਾਂ, ਪਾਈਪ ਸਾਫ਼ ਰਹਿੰਦੀ ਹੈਗੀ, ਪਾਈਪ ਬਲੌਕ ਨਹੀਂ ਹੋਊਗੀ ਕਦੇ ਵੀ, ਕਿਉਂਕਿ ਰੋਜ਼ ਪਾਣੀ ਓਵਰਫਲੋ ਹੋ ਕੇ ਉੱਪਰ ਦੀ ਲੰਘਿਆ ਕਰੂ ਪਾਈਪ ਹੀ ਵੀ।
ਹਾਂ, ਠੀਕ ਆ। ਆਪਣੇ ਵਾਲੀ ਕੰਮ ਹੀ ਆ, ਜਿਵੇਂ ਬੰਦੇ ਨੂੰ ਕਹਿੰਦੇ ਅਟੈਕ ਹੋ ਗਿਆ, ਆਪਣੀ ਇਹ ਨਾੜ 'ਚ ਕੋਈ ਨਾ ਕੋਈ ਚੀਜ਼ ਮੰਨ ਲਾ ਹੁੰਦੀ ਹੈ, ਫੇਰ ਹੀ ਆਹ ਹੁੰਦਾ ਨਾ।
ਹਾਂ, ਆਪਾਂ ਟੈਗ ਨਹੀਂ ਹੋਣ ਦਿੰਦੇ, ਮੰਨ ਲਓ ਓਵਰਫਲੋ ਹੋ ਕੇ ਸਭ ਪਾਈਪ ਸਾਫ਼ ਹੁੰਦੀ ਰਿਹਾ ਕਰੂ।
ਹਾਂ ਹਾਂ, ਬਿਲਕੁਲ ਬਿਲਕੁਲ। ਤੇ ਪੂਰਾ ਘੈਂਟ ਕੰਮ ਆ ਬਾਈ। ਤੇ ਯਾਰ ਦੇਖੋ ਬਜਰੀ ਵਾਲਾ ਕੰਮ ਆ ਵੀ ਆਪ ਦਾ ਆਪਣਾ ਕੰਮ ਕੀਤਾ ਯਾਰ, ਨਹੀਂ ਹੋਰ ਮਿਸਤਰੀ ਹੁੰਦਾ ਬਾਈ ਇਹ ਸਾਰੀਆਂ ਪਾਈਪਾਂ ਕਦੋਂ ਦੱਬ ਕੇ ਵਗ ਜਾਂਦਾ। ਤੇ ਤੜਕੇ ਦਾ ਬਾਈ ਘੱਟੋ ਘੱਟ ਛੇ ਵਜੇ ਦਾ ਆਇਆ, ਪੂਰਾ ਵਧੀਆ ਕੰਮ ਕੀਤਾ ਬਾਈ ਨੇ। ਤੇ ਆਹ ਸ਼ੀਟ ਸ਼ੂਟ ਫਿੱਟ ਕਰੀ ਜਾਂਦਾ ਬਾਈ, ਤੇ ਘੈਂਟ ਕੰਮ ਆ। ਤੇ ਚਲੋ ਠੀਕ ਆ ਬਾਈ, ਹਨਾ, ਤੇ ਵਧੀਆ ਲੱਗਿਆ। ਤੇ ਬਾਈ ਨੰਬਰ ਇੱਕ ਵਾਰੀ ਹੋਰ ਬੋਲੀ ਮਾੜਾ ਆਪਣਾ ਕਰਾਂ ਵੈਸੇ ਮੈਂ ਸਕਰੀਨ ਹੂੰ ਹਾਂ, ਬਾਕੀ ਸਕਰੀਨ ਤੇ ਲਿਖਾਂਗੇ।
ਨੰਬਰ ਆਪਣਾ ਅਠਾਨਵੇਂ ਪੰਜ ਬਵੰਜਾ ਉਨਾਹਠ ਦੋ ਸਤਵੰਜਾ ਵੀਰੇ।
ਤੇ ਕਰ ਦਿਓ ਬਾਈ ਸ਼ੇਅਰ, ਧੰਨਵਾਦ ਜੀ। ਲਾਂਗੇ ਨਾ ਪਾਈਪਾਂ ਆਹ ਲੈ ਦੇਖੀ ਚੱਲੋ ਕਰ ਹੁਣ ਪੈਪ ਸਾਫ਼ ਕਰਕੇ ਸਮਾਰ ਕੇ ਲੈ ਵੀ ਜੋੜ ਵਧੀਆ ਲੱਗੂ।
ਪੈਪ ਸਾਫ ਕਰਕੇ ਜਾਏਂਗੀ। ਸੋ ਉਹ ਲੱਗ ਜਾਂਦੇ ਜੋੜ ਵਧੀਆ।
ਇੱਧਰ ਦੀ ਬਾਈ ਤਾਂ ਮੋਰਾ ਕੱਢਿਆ ਬਾਈ ਅਸੀਂ, ਕਿਉਂ ਵੀ ਐ ਐ ਦਿਮਾਗ ਦੀ ਗੱਲ ਹੁੰਦੀ ਮਿਸਤਰੀ, ਹਨਾ।
ਲੰਮੀ ਪੈਪ ਕਰ।
ਦਿਮਾਗ ਦੀ।
ਲੰਮੀ ਪੈਪ ਅੱਗੇ ਜਗ੍ਹਾ ਘੱਟ ਆ ਨਾ ਆਪਣੇ ਉਧਰ, ਤਾਂ ਕਰਕੇ।
ਹਾਂ, ਤਾਂ ਕਰਕੇ ਹੋ ਗਿਆ। ਆਹ ਦੇਖੋ, ਹੁਣ ਪੈਪ ਉੱਥੋਂ ਮੰਨ ਲਾ ਐ ਜੋੜ ਲੱਗ ਗਿਆ ਇਹਦਾ,
ਕੀ ਲਾਸ ਰੋਸ਼ਨ ਮੈਂ ਘੁਮਾਉ।
ਠੀਕ ਹੈ ਨਾ? ਪੂਰਾ ਘੈਂਟ ਕੰਮ ਆ। ਤੇ ਬਾਕੀ ਜਦੋਂ ਸਾਰੀਆਂ ਪਾਈਪਾਂ ਪਾ ਦੀਆਂ, ਆਪਾਂ ਬਾਅਦ ਚ ਬਣਾਉਣੇ ਵੀਡੀਓ, ਤੇ ਜੁੜੇ ਰਹੋ ਮਿੱਤਰੋ, ਤੁਹਾਨੂੰ ਦਿਖਾਉਣੇ ਆ ਬਾਈ ਦਾ ਕੰਮ, ਠੀਕ ਆ? ਕੰਮ ਕੰਮ ਦੇ ਵਿੱਚ ਬੜਾ ਫਰਕ ਹੁੰਦਾ। ਦੇਖੋ, ਜੇ ਕੋਈ ਹੋਰ
ਕੀ ਲਾਸ ਰੋਸ਼ਨ ਮੈਂ ਇਧਰ ਘੁਮਾਊਂਗਾ।
ਜੇ ਆਪਾਂ ਨਾ ਭੰਨਦੇ ਬਾਈ, ਸਾਕਟ ਕਿੰਨੇ ਦਾ ਆਉਂਦਾ?
ਐਵੇਂ ਸੱਠ ਰੁਪਏ ਸਾਠ ਪਾਉਂਦਾ
ਸੱਠ ਰੁਪਏ ਦਾ ਨਾ। ਆਹ ਦੇਖੋ, ਨਹੀਂ ਸੱਠ ਪੈਂਹਠ ਰੁਪਏ ਐਵੇਂ ਲੱਗਦੇ ਮੇਰੇ।
ਕਿਤੇ ਡਾਲਾ ਲਾਉਣਾ ਪਊ ਤੇ।
ਹਾਂ, ਹੁਣ ਬਜਰੀ ਪਈ ਆ, ਦੋ ਗਰਾਂਡੀਆਂ ਮਾਰਾਂਗੇ ਭਰ ਕੇ, ਹਨਾ?
ਹਾਂ,
ਆਹ ਦੇਖੋ, ਕਿਉਂ ਐ ਆ ਬਈ, ਆਪਦੇ ਬੰਦੇ ਨਾਲ ਫਾਇਦਾ ਹੁੰਦਾ। ਤੇ ਇਧਰੋਂ ਸਹੀ ਆ ਗਿਆ ਆਪਣਾ ਨਾ।
ਭਰਾ ਕਾਕੂ ਆਪਣਾ ਭਰਾ ਹੈਗਾ ਆਪਣਾ ਕਾਕੂ।
ਹਾਂ, ਇਹੀ ਤਾਂ ਹਾਂ ਇਹੀ ਤਾਂ ਚੱਕਰ ਆ।
ਲੋ ਬਾਈ,
ਲਓ ਜੀ, ਲਓ ਵੀ ਆਹ ਮੁੰਡਾ ਕੰਮ ਸਿੱਖਦਾ ਤੇ ਮਿਹਨਤੀ ਬਾਈ ਨੇ ਕਰਤੀ। ਸਾਢੇ ਪਚੱਤਰ ਹੋ ਗਈ ਮਿਸਤਰੀ ਨਾਲ।
ਸਾਢੇ ਪਚੱਤਰ ਪੜਦੇ ਹਾਂ।
ਹਾਂ, ਸਾਢੇ ਪਚੱਤਰ। ਤੇ ਆਹ ਦੇਖੋ ਮਿੱਤਰੋ, ਹਾਂ ਲੈ ਵੀ,
ਆਇਆ ਜਮਾ ਸਿੱਧਾ ਵੱਡੀ ਟੋਟਾ।
ਲੈ ਵੀ ਪਿੱਛੇ
ਲਓ ਵੀ, ਇਹ ਵੀ ਮੁੰਡਾ ਦਲੀਆ ਤੁਹਾਡਾ ਹੈ। ਕਿਆ ਬਾਤ ਹੈ, ਬੰਦੇ ਘੈਂਟ ਆ ਬਾਈ ਸਾਰੀ ਆਪਣੀ। ਲਓ ਜੀ, ਲੈ ਬਾਈ,
ਉਧਰ ਦੀ ਆਉਂਦੇ
ਇਹਨੂੰ ਸਾਫ ਕਰ ਦੇ।
ਹੁਣ ਤੁਹਾਨੂੰ ਦਿਖਾਉਣੇ ਆ ਵੀ ਕੰਧ ਦੇ ਵਿੱਚ ਮਤਲਬ ਮੋਰਾ ਕਿਵੇਂ ਕੱਢਿਆ, ਹਨਾ? ਤੇ ਅਮਰੀਕ
ਆ ਆਪਣੇ
ਕਿਉਂ ਕੱਢੇ, ਕਿਉਂ ਕੱਢ?
ਆਪਣਾ ਨੰਬਰ ਬੋਲਦੇ ਆ ਅੱਜ ਮਾੜਾ ਜਿਹਾ ਬਾਈ ਬਣ ਕੇ, ਨੰਬਰ ਬੋਲੀ ਚੱਲ ਆਪਣਾ ਇਹ ਫਿਰ ਸਰ।
ਨੰਬਰ ਆਪਣਾ ਵੀ ਅਠਾਨਵੇਂ ਪੰਜ ਬਵੰਜਾ ਉਨਾਹਠ ਦੋ ਸਤਵੰਜਾ।
ਹਾਂ ਹਾਂ, ਮਿਸਤਰੀ ਦਾ ਇਹ ਜਿਹਾ ਬਾਈ ਕਹਿੰਦਾ ਯਾਰ ਆਪਾਂ ਪਾਈਪ ਮਾੜੀ ਨਹੀਂ ਪਾਉਣੀ, ਕਹਿੰਦਾ ਬਾਰ ਬਾਰ ਨਹੀਂ।
ਹੂੰ
ਹੁਣ ਤੁਸੀਂ ਐ ਹਿਸਾਬ ਲਾ ਲਓ ਵੀ ਤੜਕੇ ਤੇ ਲੱਗੇ ਪਏ ਆ।
ਫਿਨੋਲੈਕਸ
ਹਾਂ,
ਫਿਨੋਲੈਕਸ ਪੈਪ ਇੱਧਰ ਦੀ ਕਰ।
ਪੂਰੀ ਵਧੀਆ ਕੁਆਲਿਟੀ ਫਿਨੋਲੈਕਸ ਪੂਰੀ ਜਮਾ ਸਿਰੇ।
ਵਧੀਆ ਕੁਆਲਿਟੀ ਨਾ, ਜ਼ਿਆਦਾਤਰ ਇਹੀ ਚੱਲਦੀ ਆ। ਹੂੰ
ਇਹ ਮੋਰਾ ਕਿਉਂ ਕੱਢਿਆ? ਵੀ ਪਾਈਪ ਲੰਘਾਉਣ ਵਾਸਤੇ ਕੱਢਿਆ।
ਹਾਂ, ਤੇ ਆਜੋ ਤੁਹਾਨੂੰ ਆਪਾਂ ਦਿਖਾਉ। ਲਓ ਵੀ ਮਿੱਤਰੋ, ਅਮਰੀਕ ਨੇ ਭੰਨ ਦੀਆਂ ਕੰਧਾਂ ਬਈ, ਆ ਦੇਖੋ ਕਿਉਂ ਪਾਰ ਸਰ ਕੱਢਤੇ ਮੋਰੇ ਅਮਰੀਕ ਨੇ। ਕਿਉਂ ਅਮਰੀਕ, ਓਕੇ ਕੰਮ?
ਹਾਂ ਹਾਂ।
ਲੈ ਵੀ ਦੇਖੀ, ਆ ਲੈ ਹੁਣ ਕਰਦੇ ਆ ਪੈ ਫਿੱਟ ਇਹ ਆ ਮਿਸਤਰੀ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਣਾ ਲਈ ਜਿਹੜਾ। ਲਓ ਜੀ, ਅੱਜ ਬਾਈ ਅਮਰੀਕ ਪਲੰਬਰ ਪਹੁੰਚ ਗਿਆ। ਆ ਦੇਖੋ, ਅੱਡੇ ਗੁੱਡੇ ਮਾਰੀ ਜਾਂਦਾ ਗੱਭਰੂ, ਕਹਿੰਦੇ ਪਾਈਪ ਟੱਪਦੀ ਨਹੀਂ ਸੀਗੀ। ਆ ਦੇਖੋ, ਤੇ ਬਾਈ ਕਹਿੰਦਾ ਆਪਾਂ ਇਧਰੋਂ ਬਾਹਰ ਦੀ ਟਪਾਉਂਦੇ ਆ। ਐ ਆ ਬਾਈ ਆਪਣਾ ਆਪਦਾ ਬੰਦਾ, ਕਹਿੰਦਾ ਤੇਰਾ ਫਾਇਦਾ ਕਰਾਂਗੇ ਨਾ, ਦੇਖੀ ਚੱਲੋ ਕਰਾਂ। ਕਿਆ ਬਾਤ ਹੈ, ਇਹ ਹੁੰਦਾ ਆਪਦੇ ਮਿਸਤਰੀ ਦਾ ਫਾਇਦਾ ਨਾ। ਕਿਆ ਬਾਤ। ਆਹ ਦੇਖੋ ਮਿੱਤਰੋ, ਕੰਮ ਬਾਈ ਪੂਰੇ ਸ਼ੌਂਕ ਨਾਲ ਕਰਦਾ ਯਾਰ, ਪੂਰੀ ਘੈਂਟ ਗੱਲ ਬਾਤ ਆ। ਦੇਖੋ, ਤੇ ਇਧਰੋਂ ਪਾਈਪ ਆ ਜਿਹੜੀ ਮਤਲਬ ਟੱਪਦੀ ਨਹੀਂ ਸੀਗੀ, ਤੇ ਬਾਈ ਕਹਿੰਦਾ ਆਪਾਂ ਉਧਰੋਂ ਪਾਰ ਸਰ ਮੋਰਾ ਕੱਢ ਲੈਂਦੇ ਹਾਂ, ਕਿਉਂਕਿ ਨਹਾਉਣ ਵਾਲਾ ਜਿਹੜਾ ਥੋੜਾ ਛੋਟਾ ਰਹਿ ਗਿਆ ਤੇ ਉਹਦੇ ਕਾਰਨ ਹੋ ਗਿਆ। ਤੇ ਆਹ ਦੇਖੀ ਚੱਲੇ ਹੁਣ ਕਹਿੰਦਾ।